ਦੇਖੋ ਬਹੁਤ ਵਧੀਆ ਕੰਮ ਕਰਦੇ ਪਏ ਆ ਠੀਕ ਆ ਇਹ ਕਈ ਬੰਦਿਆਂ ਨੂੰ ਜਿੱਦਾਂ ਮੰਨ ਲਓ ਕੋਈ ਚਿੱਟਾ ਵੇਚਦਾ ਆ ਜਾਂ ਕੋਈ ਸ਼ਰਾਬ ਵੇਚਦਾ ਆ ਜਾਂ ਕੋਈ ਕਿਸੇ ਚੀਜ਼ ਦਾ ਕੰਮ ਕਰਦਾ ਹਨ ਉਹਨਾਂ ਨੂੰ ਸਮਝਾਉਂਦੇ ਆ ਉਹ ਬਸ ਇਸ ਤਰੀਕੇ ਨਾਲ ਕਰਕੇ ਕਿਸੇ ਨੇ ਟਰੈਡ ਕੀਤਾ ਇਹਨਾਂ ਨੂੰ ਲੇਕਿਨ ਨਸ਼ਾ ਰੋਕਣ ਕਰਕੇ ਟਰੈਡ ਨਸ਼ਾ ਰੋਕਣ ਕਰਕੇ ਬਾਕੀ ਕਈ ਬੰਦਿਆਂ ਦੇ ਅਸੀਂ ਐਕਟ ਦੇ ਪਰਦੇ ਹੁੰਦੇ ਜੋ ਕਿ ਸਾਡੇ ਸਮਾਜ ਨੂੰ ਮਾੜਾ ਕਹਿੰਦਾ ਆ ਸਮਝਦੇ ਤਾਂ ਸਾਡੇ ਪ੍ਰਧਾਨ ਜੀ ਜਾਣਦੇ ਆ ਉਹਨਾਂ ਦੇ ਕੋਲ ਉਹਨਾਂ ਦੇ ਅਸੀਂ ਐਕਟ ਪੁਲਿਸ ਵੱਲੋਂ ਲਾਇਆ ਜਾਂਦਾ ਜਾਂ ਦੱਸਿਆ ਜਾਂਦਾ ਕਿ ਸਾਨੂੰ ਸਮਾਜ ਪ੍ਰਤੀ ਮਾਰਾ ਕਿਹਾ ਜਾਂਦਾ ਸਾਨੂੰ ਉਦੋਂ ਸਾਡੇ ਪ੍ਰਧਾਨ ਜੀ ਜਾਂਦੇ ਆ ਕਈ ਹੋ ਸਕਦਾ ਹੈ ਕਿ ਉਹਨਾਂ ਵੱਲੋਂ ਕਿਸੇ ਨੇ ਕੀਤਾ ਹੋਵੇ ਕਈ ਗੈਂਗਸਟਰਾਂ ਕਈਆਂ ਦੇ ਅਸਲਿਆਂ ਦੇ ਪਰਚੇ ਆ ਕਈਆਂ ਦੇ ਹੁਣ ਅਸੀਂ ਸਾਨੂੰ ਨਾ ਖਲਾਸਾ ਹੋਇਆ ਕਿ ਨਹੀਂ ਹੋਇਆ ਬਾਈ ਜੀ ਕੌਣ ਆਇਆ ਸੀ ਅੱਜ ਕਿਹਨੇ ਸ਼ਾਦੀ ਸੇਰੇ ਚੀਏ ਸਾਨੂੰ ਪਤਾ ਕੀ ਹੋਇਆ ਅਸੀਂ ਤਾਂ ਇਹ ਸ਼ੁਕਰ ਮਨਾਣੇ ਆ ਪਰਮਾਤਮਾ ਦਾ ਕਿ ਸਾਡਾ ਭਰਾ ਬਚ ਗਿਆ ਬਾਕੀ ਦੇਖੋ ਉਹ ਪ੍ਰਸ਼ਾਸਨ ਕੀ ਕਰਦਾ ਕੀ ਕੀ ਨਾਮ ਤੁਹਾਡਾ ਜੀ ਮੇਰਾ ਜੀ ਅਨਕੁਸ਼ ਕਿਹੜੀ ਜਗ੍ਹਾ ਤੋਂ ਮੈਂ ਕਰਤਾਰ ਤੋਂ ਦੇਖੋ ਅਸੀਂ ਦੱਸਿਆ ਜਾਂ ਕਿ ਸਾਰਾ ਜਦੋਂ ਵੀ ਜੋ ਵੀ ਜਦੋਂ ਇੱਥੇ ਆਏ ਆ ਮੈਂ ਜੇਬਲੀ ਜਿਹਾ ਰੋਜ਼ ਦੀ ਤਰ੍ਹਾਂ ਆਇਆ ਵਾ ਬੰਦਾ ਆ ਕੇ ਪਿੱਛੋਂ ਮੇਰੇ ਗੋਲੀ ਮਾਰੀ ਉਹਨੇ ਪਰ ਉਹ ਗੋਲੀ ਵਿੱਚੋਂ ਨਿਕਲੀ ਨਹੀਂ ਆ ਵਿੱਚੇ ਫਸ ਗਈ ਅਸਲੀ ਗੋਲੀ ਬਾਅਦ ਵਿੱਚ ਜਦੋਂ ਮੈਂ ਆਪਣਾ ਲਾਇਸੈਂਸ ਅਸਲੀ ਹਥਿਆਰ ਲਾਇਸੈਂਸੀ ਹਥਿਆਰ ਕੱਟਿਆ ਵਾ ਅੱਗੇ ਜਾ ਕੇ ਭੱਜ ਕੇ ਤੇ ਉਹਨੇ ਦੇਖ ਕੇ ਤਾਂ ਉਹਨੂੰ ਪਤਾ ਲੱਗ ਗਿਆ ਕਿ ਇਸ ਕੋ ਵੀ ਹਥਿਆਰ ਹੈ ਤੇ ਉਹ ਭੱਜਦਾ ਭੱਜਦਾ ਫੈਰ ਕਰਨ ਲੱਗ ਪਿਆ ਅੱਛਾ ਭੱਜਦਾ ਭੱਜਦਾ ਫੈਰ ਕਰ ਕਿੰਨੇ ਜਣੇ ਸੀਗੇ ਬਾਈ ਜੀ ਦੋ ਜਣੇ ਸੀ ਇੱਕ ਪਰਲੀ ਸਾਈਡ ਬਾਈਕ ਤੇ ਖੜਾ ਸੀ ਫੇਸ ਕਵਰ ਸੀ ਜੀ ਫੇਸ ਕਵਰ ਸੀ ਜੀ ਦੋਨੋਂ ਦਾ ਬਚਾ ਹੋ ਗਿਆ ਫੇਸ ਕਵਰ ਸੀ ਦੋਨੋਂ ਦੇ ਤੇ ਭਾਈ ਹੁਣ ਮੈਂ ਅਸਲ ਜਿਹੜੀ ਬੇਨਤੀ ਕਰਨਾ ਚਾਹੁੰਦਾ ਨਾ ਪੁਲਿਸ ਪ੍ਰਸ਼ ਇਹ ਕੇਸ ਦੇ ਵਿੱਚ ਸਾਨੂੰ ਨਾ ਥ੍ਰੈਡ ਕੀਤਾ ਜਾਵੇ ਹੂੰ ਕੋਈ ਤੁਹਾਨੂੰ ਕਿ ਥ੍ਰੈਡ ਕੀਤਾ ਜਾ ਰਿਹਾ ਇਹ ਮੇਰੇ ਕਹਿਣ ਦਾ ਭਾਵ ਹੈ ਕਿ ਸਾਨੂੰ ਨਾ ਇਸ ਕੇਸ 'ਚ ਤੰਗੀ ਦਿੱਤੀ ਜਾਵੇ ਕੀ ਤੁਹਾਡਾ ਅਸਲਾ ਰੱਖਣਾ ਵਾ ਜਾਂ জব্দ ਕਰਨਾ ਜਾਂ ਇਹ ਕਰਨਾ ਇਧਰ ਬਿਲਕੁਲ ਹੀ ਮਰ ਗਿਆ ਜੀ ਕੌਣ ਕਹਿ ਰਿਹਾ ਅਸਲਾ ਰੱਖਣਾ ਤੁਹਾਡੇ ਉਹ ਕਹਿ ਰਹੀ ਹੈ ਜੀ ਸਾਡੇ ਅਫਸਰਾਂ ਦਾ ਆਰਡਰ ਆਇਆ ਵਾ ਕਿ ਅਸੀਂ ਉੱਪਰ ਹੱਲੇ ਭੇਜਣਾ ਜੀ ਕੋਈ ਜਿਵੇਂ ਹੁਣ 15-20 ਮਿੰਟ ਪਹਿਲੇ ਤੁਹਾਡੇ ਫਾਇਰਿੰਗ ਹੋਈ ਆ ਤਾਂ ਆ ਜਾਂਦੇ ਫੇ ਜੇ ਮੈਂ ਮਰ ਭਰ ਗਿਆ ਜੀ ਇਹ ਪੁਲਿਸ ਦੇ ਬੱਲੇ ਆ ਇਹ ਰਾਹ ਜਾਂਦੇ ਕੋਈ ਘਟਨਾ ਹੋ ਗਈ ਜੀ ਰੱਬ ਨਾ ਕਰੇ ਸਾਰੇ ਪੁਲਿਸ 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 ਕੋਈ ਦੇਰੀ ਹੋਊਗੀ ਜ਼ਿੰਮੇਵਾਰ ਜੇ ਮੈਨੂੰ ਕੁਝ ਵੀ ਮੇਰੀ ਜਾਨ ਨੂੰ ਹੋ ਗਿਆ ਕਿਉਂਕਿ ਹੁਣ ਤਾਂ ਤੁਹਾਡੇ ਕੋ ਅਸਲਾ ਸੀਗਾ ਤੁਸੀਂ ਬਚ ਗਏ ਹੋ ਮੈਂ ਕਈ ਵਾਰ ਕਹਿ ਚੁੱਕ ਮਾਰ ਜਾ ਕੇ ਘੁੰਮਣੇ ਸਿਕਿਉਰਿਟੀ ਦਿੰਦੇ ਨਹੀਂ ਕਿਉਂ ਕਿਉਂ ਨਹੀਂ ਦਿੰਦੇ ਜੇ ਮੰਗ ਲੋ ਜੀ ਤੁਸੀਂ ਤੇ ਕਰੂਗੇ ਉਹਨਾਂ ਨੂੰ ਜੇ ਅਸੀਂ ਹੁਣ ਮਾੜੇ ਘਰਾਂ ਦੋ ਆ ਜੇ ਸਾਨੂੰ ਥ੍ਰੈਡ ਆ ਲੋਕਾਂ ਲਈ ਕੰਮ ਕਰਦੇ ਆ ਤੇ ਅਸੀਂ ਤੇ ਇਹ ਕਰਨੀ ਜਿਹੜੀ ਇੰਨੀ ਇੰਨੀ ਸਿਕਿਉਰਿਟੀ ਦਿੱਤੀ ਪਈ ਆ ਆ ਜਿਹੜੇ ਐਕਸ ਹੋ ਗਏ ਆ 20-20 ਸਾਲ ਹੋ ਗਏ ਉਤਰਿਆ ਨੂੰ ਇਹਨਾਂ ਨੂੰ ਮੰਤਰੀਆਂ ਬੱਧਾ ਤੋਂ ਤੇ ਪੰਜ ਪੰਜ 10-10 ਗਨਮੈਨ ਦਿੱਤੇ ਵੇ ਬੁੱਢੇ ਗੋਡੇ ਇਹਨਾਂ ਦੇ ਕਸਨ ਤੇ ਆਏ ਤੇ ਕਬਰਾਂ ਚ ਗੋਡੇ ਆ ਤੇ ਇੰਨੀਆਂ ਸਿਕਿਉਰਟੀਆਂ ਦਿੱਤੀਆਂ ਪਈਆਂ ਤੇ ਹੁਣ ਅਸਲ ਕਾਰਨ ਮੈਂ ਦੱਸਦਾ ਕਿਉਂ ਕਿਉਂਕਿ ਉਹ ਲੋਕ ਹੈਗੇ ਸਮਾਜਦਾਰ ਲੋਕ ਰਾਜੇ ਲੋਕ ਪੰਜਾਬ ਦੇ ਰਾਜੇ ਉਹ ਆਪਣੇ ਆਪ ਨੂੰ ਕੋਹ ਹੁੰਦੇ ਆ ਤਾਂ ਉਹਨਾਂ ਨੂੰ ਸਿਕਿਉਰਿਟੀ ਦਿੰਦੇ ਹੂੰ ਅਸੀਂ ਹੈਗੇ ਗਰੀਬ ਲੋਕ ਦਬੇ ਕੁਚਲੇ ਲੋਕ ਐਸਸੀ ਸਮਾਜ ਤੋਂ ਵਾਲਮੀਕ ਸਮਾਜ ਤੋਂ ਸਾਡੇ ਨਾਲ ਬੇਰਬਾਬ ਕਰਦੇ ਪੁਲਿਸ ਵੀ ਤੇ ਸਰਕਾਰ ਨੇ ਹੁਣ ਅਸਲਾ ਸੀਗਾ ਤੁਸੀਂ ਜਵਾਬੀ ਜਵਾਬ ਫਾਇਰ ਦੇਣ ਲੱਗੇ ਸੀ ਉਤੋਂ ਪਹਿਲੇ ਹੀ ਡਰ ਕੇ ਭੱਜ ਗਿਆ ਜੇ ਰਾਜ ਚ ਕੋਈ ਅਭੀ ਨਵੀ ਹੋ ਜਵੇ ਫੇਰ ਤੁਹਾਡੇ ਕੋ ਅਸਲਾ ਨਹੀਂ ਹੋਵੇਗਾ ਕੋਸ਼ਿਸ਼ ਕਰ ਲੈ ਜੀ ਮੈਂ ਆਪਣਾ ਵੈਪਨ ਲੈਣਾ ਮੇਰਾ ਆਪਣਾ ਵੈਪਨ ਤੋਂ ਬਿਨਾ ਉਹੀ ਹੁਣ ਵੈਪਨ ਕਰਕੇ ਤੁਹਾਡਾ ਬਚਾਅ ਹੋ ਗਿਆ ਜਿਹੜੇ ਨੇ ਮੇਤੇ ਫਾਇਰ ਕੀਤਾ ਉਹਨੂੰ ਦੇਲ ਦੇ ਦੇ ਮੇਰਾ ਵੈਪਨ ਵੀ ਲੈ ਲੈਣ ਸਭ ਕੁਝ ਲੈ ਲੈ ਮੈਨੂੰ ਕੋ ਜੀ ਜੇ ਮੈਨੂੰ ਪਤਾ ਉਹ ਮੇ ਜਾਨਮਾਲ ਦੀ ਰੱਖਿਆ ਹੋਊਗੀ ਜੋ ਤੱਕ ਮੇਰੀ ਜਾਨਮਾਲ ਦੀ ਰੱਖਿਆ ਨਹੀਂ ਮੈਨੂੰ ਸਿਕਿਉਰਿਟੀ ਦੇਣ ਕੀ ਲੱਗਦਾ ਬਾਈ ਜੀ ਕੋਣ ਆ ਜਿਹੜੇ ਵਿਅਕਤੀ ਆਏ ਸੀ ਸ਼ੱਕ ਹੈਗਾ ਕਿਸੇ ਦੇ ਉੱਤੇ ਕਿ ਨਹੀਂ ਤੇ ਕੋ ਸ਼ੱਕ ਤਾਂ ਅਨੇਕਾਂ ਤੇ ਐਸਸੀਐਸਟੀ ਐਡ ਦੇ ਪਰਚੇ ਕਰਾਏ ਆ ਜਿਹੜੇ ਲੋਕ ਜਿਹੜੇ ਦਬੇ ਗੁਜਲੇਆਂ ਨੂੰ ਧਮਕਾਉਂਦੇ ਆ ਡਰਾਉਂਦੇ ਆ ਜਾਤੀ ਕਿਛਦੀ ਚਬਦ ਬੋਲਦੇ ਆ ਉਹਦੇ ਵਿੱਚ ਕਈ ਗੈਂਗਸਟਰ ਵੀ ਆ ਜਿਹੜੇ ਜਦੋਂ ਕੋਈ ਦਬੇ ਗੁਜਲੇ ਲੋਕਾਂ ਦਾ ਮਾਰ ਗੁੱਟ ਕਰਦੇ ਵਲਟੁਕ ਕਰਦੇ ਆ ਉਹਦੇ ਨਾਲ ਪੂਰਾ ਸਟੈਂਡ ਲਈਦਾ ਪਰਚਾ ਕਰਾਈਦਾ ਉਹ ਦੁਸ਼ਮਣੀ ਸਾਡੇ ਨਾਲ ਕੱਢਦੇ ਆ ਕਿ ਇਹਨਾਂ ਨੇ ਕਰਾਇਆ ਕਿ ਉਹ ਅਸੀਂ ਕਰਾਇਆ ਕਿਉਂਕਿ ਅਸੀਂ ਪੁਲਿਸ ਨੂੰ ਕਹੀਦਾ ਬਸ ਇਹੀ ਗੱਲ ਦੀ ਦੁਸ਼ਮਣੀ ਨਸ਼ਾ ਵੇਚਦੇ ਲੋਕ ਉਹਨਾਂ ਨੂੰ ਰੋਕੀ ਜਾ ਨਾ ਕਰੋ ਸ਼ਰੇਆਮ ਚਿੱਟਾ ਵੇਚਦੇ ਰੋਕਦੇ ਆ ਉਹ ਲੜਦੇ ਸਾਡੇ ਨਾਲ ਇਹਨਾਂ ਨੇ ਸਾਡੇ ਵਪਾਰ ਉਹਨਾਂ ਵਿੱਚ ਕੋਈ ਹੋ ਸਕਦਾ ਹਨਾ ਉਹਨਾਂ ਵਿੱਚੋਂ ਕੋਈ ਹੋ ਸਕਦਾ ਸੋਚਣਾ ਸਾਨੂੰ ਸੱਚ ਪਾਉਣੇ ਕਿ ਦੱਸ ਸੋਚਾਂ ਮਿਲੀ ਸੀ ਇਹ ਕਿ ਇੱਥੇ ਜਿਮ ਦੇ ਵਿੱਚ ਗੋਲੀ ਚੱਲੀ ਹੈਗੀ ਬਾਹਰ ਤੇ ਉਹਦੇ ਸਾਹਮਣੇ ਚਾਹੀ ਸੀਗੇ ਆਪਾਂ ਕੈਮਰੇ ਕੁਮਰੇ ਚੈੱਕ ਕਰਦੇ ਪਏ ਠੀਕ ਹੈ ਕਿੰਨੇ ਕੇ ਫਾਇਰ ਹੋਇਆ ਸਰ ਇੱਥੇ ਨਹੀਂ ਅਜੇ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਹੈ ਕੋਈ ਜਾਣਕਾਰੀ ਮਤਲਬ ਨਹੀਂ ਖੋਲ-ਖੋਲ ਬਰਾਬਦ ਨਹੀਂ ਹੋਇਆ ਤੁਹਾਨੂੰ ਨਹੀਂ ਨਹੀਂ ਕੁਝ ਨਹੀਂ ਹੋਇਆ ਜੀ ਕੀ ਲੱਗਦਾ ਮਾਮਲਾ ਸਾਰਾ ਬਾਈ ਹੋਣ ਦੇ ਬਾਰੇ ਹੋਈ ਹੈ ਕਿ ਨਹੀਂ ਦੇਖਦੇ ਆ ਕਿ ਇਸ ਸਬਟੀਚ ਦੇ ਵਿੱਚ ਕੀ ਉਹਦਾ ਕੈਮਰਾ ਚੈੱਕ ਕਰਦੇ ਪਏ ਜਿਵੇਂ ਦੱਸ ਰਿਹਾ ਕਿ ਲਿਆ ਕੇ ਮੇਰੇ ਪਿਸਤਲ ਵੀ ਰੱਖਿਆ ਹੈ ਤੇ ਫਾਇਰਿੰਗ ਕਰਨ ਦੀ ਵੀ ਉਹਨਾਂ ਨੇ ਚਾਹੀ ਹੈ ਪਰ ਗੋਲੀ ਅੜ ਗਈ ਹੈ ਵਿੱਚੇ ਦੇਖਦੇ ਆ ਜੇ ਕੋਈ ਕੋ ਸিসিਟੀਵੀ ਮਿਲ ਨਹੀਂ ਸਰ ਲੱਗਦਾ ਨਹੀਂ ਹਜੇ ਕੁਝ ਨਹੀਂ ਹੋਇਆ ਫਰੋਲੀ ਵੀ ਨਹੀਂ ਤੁਸੀਂ ਸিসিਟੀਵੀ ਕੋਈ ਇੱਥੇ ਬਾਜੀ ਉਹਦੇ ਕੈਮਰੇ ਤੇ ਤੀਜਮਾ ਲੱਗੀਆਂ ਹੋਈਆਂ ਚੈਕਿੰਗ ਕਰਦੇ ਹਾਂ ਮਾਰ ਗਏ ਜੀ ਅੱਗੇ ਜਾਣੇ ਸਰ ਆਏ ਸੀਗੇ ਇਹਦੇ ਬਾਰੇ ਨਹੀਂ ਪਤਾ ਲੱਗਦਾ ਇਹਨੇ ਕਹਿੰਦੇ ਦੋ ਜਣੇ ਤੁਹਾਨੂੰ ਬਿਆਨ ਲਿਖਾਇਆ ਨਹੀਂ ਸਰ ਨਹੀਂ ਹਜੇ ਨਹੀਂ ਕੋਈ ਬਿਆਨ ਠੀਕ ਹੈ ਕੀ ਨਾਮ ਜੀ ਆਪਣਾ ਮੇਰਾ ਐਸ ਸਿੰਘ ਸ਼ਾਮਲਾ ਕਿਹੜੇ ਥਾਣੇ ਦਾ ਹੈ ਜੀ ਥਾਣਾ ਡਿਵੀਜ਼ਨ ਨੰਬਰ 1